ਭਾਰਤ ਸਰਕਾਰ ਨੇ ਬਹੁਤ ਹੀ ਅੱਛਾ ਡਿਸੀਜਨ ਲਿੱਤਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੜਾ ਵਿਜ਼ਨਰੀ ਡਿਸੀਜਨ ਹੈਗਾ ਵੀ China ਚਾਈਨੀਜ਼ ਬ੍ਰਾਂਡਸ ਨੂੰ ਉਹਨਾਂ ਨੇ ਬੰਦ ਕੀਤਾ ਹੈ ਤਾਂ ਕਿ ਆਪਣੇ ਦੇਸ਼ ਦੀ ਸੁਰੱਖਿਆ ਨੂੰ ਬਚਾਇਆ ਜਾ ਸਕੇ।
ਸਾਡੀ ਗਵਰਨਮੈਂਟ ਕਹਿੰਦੀ ਹੈ ਕਿ ਤੁਸੀਂ ਨਵੀਂ ਤੋਂ ਨਵੀਂ ਚੀਜ਼ਾਂ ਬਣਾਓ ਆਪਣੇ ਦੇਸ਼ ਦੇ ਵਿੱਚ ਔਰ ਇਸ ਤੋਂ ਦੇਸ਼ ਨੂੰ ਰੋਜ਼ਗਾਰ ਮਿਲੇਗਾ। ਜਿਹੜੇ ਸਾਡੇ ਬੱਚੇ ਨੇ, ਜਿਨ੍ਹਾਂ ਨੇ ਬਹੁਤ ਅੱਛੀ ਪੜ੍ਹਾਈ ਕੀਤੀ ਹੈ, ਉਹ ਬਾਹਰ ਨਹੀਂ ਜਾਣਗੇ, ਆਪਣਾ ਦੇਸ਼ ਸੁਰੱਖਿਅਤ ਰਹੇਗਾ ਔਰ ਸਾਡੇ ਘਰ ਦੇ ਪਰਿਵਾਰ ਦੇ ਬੱਚੇ ਸਾਡੇ ਕੋਲ ਹੀ ਰਹਿਣਗੇ। ਸਰ ਦੇਖੋ, ਇੱਕ ਚੀਜ਼ ਮੈਂ ਕਹਿਣਾ ਚਾਹੂੰਗਾ ਕਿ ਤੁਸੀਂ ਆਪਣੇ ਪਾਸਵਰਡ ਵੱਧ ਤੋਂ ਵੱਧ ਚੇਂਜ ਕਰੋ, ਡੇਲੀ ਬੇਸਿਸ ਤੇ ਚੇਂਜ ਕਰੋ। ਕੋਸ਼ਿਸ਼ ਕਰੋ ਇੱਕ ਮਹੀਨੇ ਬਾਅਦ ਤੁਸੀਂ ਪਾਸਵਰਡ ਚੇਂਜ ਕਰ ਲਓ, ਸੋ ਹੈਕਰਸ ਨੂੰ ਇੰਨੀ ਆਸਾਨੀ ਵੀ ਨਾ ਹੋ ਕਿ ਉਹ ਤੁਹਾਨੂੰ ਤੁਹਾਨੂੰ ਸਿੱਧਾ ਟਾਰਗੇਟ ਕਰ ਸਕੇ।
ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ। ਅ, ਭਾਰਤ ਦੇ ਵਿੱਚ ਭਾਰਤ ਦੇ ਉੱਤੇ ਇੱਕ ਆ ਸਮ- ਅ, ਸਮੱਸਿਆ ਬੜੀ ਆਮ ਮੁੜੀ ਹੈ, ਜਿੱਥੇ ਕਿ ਚੀਨੀ ਜਾਸੂਸੀ ਦੇ ਵੱਲੋਂ ਅ, ਸਾਡੇ ਡਿਫੈਂਸ ਆਫ ਆਰਮੀ ਦੇ ਜੇ ਕਿ ਡਾਟਾ ਹੈਕ ਕੀਤਾ ਜਾ ਰਿਹਾ ਸੀਗਾ ਤੇ ਉਸ ਨੂੰ ਤਹਿਤ ਦੇਖਦੇ ਹੋਏ ਭਾਰਤ ਸਰਕਾਰ ਨੇ ਇੱਕ ਵੱਡਾ Action ਚੱਕਿਆ ਹੋਇਆ। ਮੇਰੇ ਨਾਲ ਉਦਯੋਗਪਤੀ ਜੁੜ ਚੁੱਕੇ ਨੇ, ਜਿਹੜੇ ਕਿ ਲੁਧਿਆਣਾ ਦੇ ਇਲੈਕਟ੍ਰੋਨਿਕਸ ਵਪਾਰੀ ਨੇ, ਸੀਸੀਟੀਵੀ ਜਿਹੜਾ ਕੀ ਹੈ ਸੇਲ ਕਰਦੇ ਨੇ, ਹੋਲਸੇਲਰ ਨੇ। ਅ, ਕੀ ਨਾਮ ਹੈ ਤੁਹਾਡਾ?
ਗੌਰਵ ਸ਼ਰਮਾ।
ਅ, ਗੌਰਵ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਭਾਰਤ ਦੇ ਉੱਤੇ ਖਤਰਾ ਮੰਡਰਾ ਰਿਹਾ ਸੀਗਾ, ਚੀਨੀ ਜਾਸੂਸੀ ਜਿਹੜੇ ਕਿ ਲਗਾਤਾਰ ਡਾਟਾ ਹੈਕ ਕਰਦੇ ਪਏ ਸੀਗੇ, ਉਸ ਨੂੰ ਲੈ ਕੇ ਭਾਰਤ ਸਰਕਾਰ ਨੇ ਬੜਾ ਵਧੀਆ ਉੱਪਰ ਅ, ਕਦਮ ਚੱਕਿਆ ਵਾ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਸਰ, ਅ, ਭਾਰਤ ਸਰਕਾਰ ਨੇ ਬਹੁਤ ਹੀ ਅੱਛਾ ਡਿਸੀਜਨ ਲਿੱਤਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੜਾ ਵਿਜ਼ਨਰੀ ਡਿਸੀਜਨ ਹੈਗਾ ਵੀ China ਚਾਈਨੀਜ਼ ਬ੍ਰਾਂਡਸ ਨੂੰ ਉਹਨਾਂ ਨੇ ਬੰਦ ਕੀਤਾ ਹੈ ਤਾਂ ਕਿ ਆਪਣੇ ਦੇਸ਼ ਦੀ ਸੁਰੱਖਿਆ ਨੂੰ ਬਚਾਇਆ ਜਾ ਸਕੇ ਤੇ ਆਪਣੇ ਦੇਸ਼ ਦੇ ਅ, ਜਨ ਜਨ ਜਨਤਾ ਦੀ ਜਿਹੜੀ ਹੈਗੀ ਹੈ ਜਾਨ ਮਾਲ ਦੀ ਹਾਨੀ ਨੂੰ ਬਚਾਇਆ ਜਾ ਸਕੇ।
ਅੱਛਾ, ਬੜਾ ਬੜਾ ਸਵਾਲ ਇੱਥੇ ਉੱਠਦਾ ਕਿ ਜੇਕਰ ਕੱਲ੍ਹ ਨੂੰ ਡਿਫੈਂਸ ਦੇ ਉੱਤੇ ਵਾਰ ਕਰ ਸਕਦੀ ਹੈ ਚੀਨੀ ਸਰਕਾਰ, ਤੇ ਜੇ ਤੇ ਕੱਲ੍ਹ ਨੂੰ ਸਾਡੇ ਪਰਿਵਾਰਾਂ ਤੇ ਵੀ ਵਾਰ ਕਰ ਸਕਦੀ ਸੀਗੀ?
ਸਰ, ਇਹ ਡਿਪੈਂਡ ਕਰਦਾ ਹੈ ਜੀ, ਕੱਲ੍ਹ ਨੂੰ ਪਤਾ ਨਹੀਂ ਲੱਗਦਾ ਸਾਹਮਣੇ ਵਾਲੇ ਦਾ ਕੀ ਦਿਲ ਕਰਦਾ, ਕਿਸ ਤਰ੍ਹਾਂ ਉਹ ਵਾਰ ਕਰਨਾ ਚਾਹੁੰਦਾ, ਕਿਸ ਤਰ੍ਹਾਂ ਸਾਡੇ ਦੇਸ਼ ਨੂੰ ਤੰਗ ਕਰਨਾ ਚਾਹੁੰਦਾ ਹੈ। ਤੇ ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਸਰਕਾਰ ਨੇ ਇਹ ਕਦਮ ਉਠਾਇਆ ਵੀ ਬੜੇ ਸਿਕਿਉਰਡ ਕੈਮਰਾਜ਼ ਆਪਣੇ ਦੇਸ਼ ਦੇ ਵਿੱਚ ਇੰਸਟਾਲ ਹੋਣ ਤਾਂ ਕਿ ਇਹਨਾਂ ਨੂੰ ਕੋਈ ਹੈਕ ਨਾ ਕਰ ਸਕੇ ਤੇ ਇਹਨਾਂ ਦੇ ਥਰੂ ਕੋਈ ਵਾਰਦਾਤ ਨਾ ਕਰ ਸਕੇ।
ਅੱਛਾ ਸਰ, ਸੀਸੀਟੀਵੀ ਕਿਹੜੇ ਕਿਹੜੇ ਪ੍ਰਕਾਰ ਦੇ ਹੁੰਦੇ ਨੇ? ਕਿਉਂਕਿ ਅ, ਕਾਫੀ ਸਾਰੀਆਂ ਕੰਪਨੀਆਂ ਨੇ, ਕਾਫੀ ਅਲੱਗ-ਅਲੱਗ ਕੰਪਨੀਆਂ ਨੇ। ਕਿਸ ਤਰ੍ਹਾਂ ਪ੍ਰਕਾਰ ਦੇ ਇੰਡੀਅਨ ਸੀਸੀਟੀਵੀ ਹੁੰਦੇ ਨੇ, ਕਿਸ ਪ੍ਰਕਾਰ ਦੇ China ਹੁੰਦੇ ਨੇ, ਕਿਸ ਪ੍ਰਕਾਰ ਦੇ ਅਦਰ ਬ੍ਰਾਂਡ ਅਦਰ ਕੰਟਰੀ ਦੇ ਹੁੰਦੇ ਨੇ?
ਸਰ, ਸੀਸੀਟੀਵੀ ਦੇ ਜਿਹੜੀਆਂ ਹੈਗੀਆਂ ਦੋ ਤਿੰਨ ਤਰ੍ਹਾਂ ਦੀਆਂ ਕਿਸਮਾਂ ਹੁੰਦੀਆਂ ਸਰ, ਤੇ ਜਿੰਨੀਆਂ ਵੀ ਕੰਪਨੀਆਂ ਮੈਨੂਫੈਕਚਰ ਕਰਦੀਆਂ, ਉਹ ਸਾਰੇ ਤਰ੍ਹਾਂ ਦੇ ਬ੍ਰੈ ਸਾਰੇ ਤਰ੍ਹਾਂ ਦੀਆਂ ਟੈਕਨੋਲੋਜੀਜ਼ ਹੀ ਬਣਾਉਂਦੀਆਂ ਹੈਗੀਆਂ। ਤੋ ਅਕ੍ਰੋਸ ਗਲੋਬ ਜਿਹੜਾ ਹੈਗਾ ਟੈਕਨੋਲੋਜੀ ਸੇਮ ਹੀ ਚੱਲਦੀ ਹੈ।
ਹੂੰ। ਅੱਛਾ ਗੌਰਵ ਜੀ, ਇੱਕ ਹੋਰ ਸਵਾਲ ਤੁਹਾਡੇ ਅ, ਬੜਾ ਵੱਡਾ ਉੱਠਦਾ ਵਾ ਕਿ ਜਿਹੜੇ ਜਦੋਂ ਸੀਸੀਟੀਵੀ ਬਣਾਉਂਦੀਆਂ ਨੇ, ਅ, ਉਹਦੇ ਤੇ ਜਿਹੜੇ ਕਿ ਇੱਕ ਪ੍ਰਾਈਵੇਸੀ ਵੀ ਹੁੰਦੀ ਹੈ, ਜੋ ਕਿ ਪ੍ਰਾਈਵੇਸੀ ਉੱਥੇ ਤੱਕ ਹੀ ਰਹਿ ਜਾਂਦੀ ਹੈ, ਉਹ ਕਸਟਮਰ ਕੋਲ ਹੀ ਰਹਿ ਜਾਂਦੀ ਹੈ। ਕੀ ਪ੍ਰਾਈਵੇਸੀ ਇੱਕ ਹਾਈ ਹੈਕ ਹੈਕਰ ਵੀ ਹੈਕ ਕਰ ਸਕਦਾ ਵਾ, ਉਹਦੀ ਪ੍ਰਾਈਵੇਸੀ ਦੇਖ ਸਕਦਾ ਵਾ?
ਜੇ ਕੈਮਰਾ ਸਿਕਿਉਰਡ ਨਹੀਂ ਹੈਗਾ ਜੀ, ਤਾਂ ਪ੍ਰਾਈਵੇਸੀ ਜਿਹੜੀ ਹੈਗੀ ਹੈ ਉਹ ਹੈਕਰ ਦੇ ਹੱਥ 'ਚ ਹੀ ਹੈ ਤੁਹਾਡੀ। ਤੇ ਇਸੇ ਚੀਜ਼ ਨੂੰ ਨਜ਼ਰ ਰੱਖਦੇ ਹੋਏ ਸਭ ਤੋਂ ਵੱਡਾ ਜਿਹੜਾ ਇਹ ਗਾਈਡਲਾਈਨਸ ਨਵੀਆਂ ਜਾਰੀ ਕੀਤੀਆਂ ਗਈਆਂ ਐਸਟੀਕਿਊਸੀ ਦੀਆਂ, ਉਹ ਇਸੇ ਲਈ ਜਾਰੀ ਕੀਤੀਆਂ ਗਈਆਂ ਵੀ ਆਪਾਂ ਨਹੀਂ ਜਿਹੜੀ ਹੈਗਾ ਹੈਕਿੰਗ ਆਸਾਨ ਨਾ ਹੋਵੇ, ਕਿਸੇ ਦੇ ਲਈ ਵੀ ਹੈਕ ਕਰਨਾ ਕੈਮਰੇ ਨੂੰ ਆਸਾਨ ਨਾ ਰਹੇ।
ਅੱਛਾ ਅ- ਅੱਛਾ ਸਰ, ਹੋਰ ਕਿਹੜੀਆਂ ਐਸੀ ਐਸੀ ਸੀ ਸੀ ਟੀ ਵੀ ਦੇ ਵਿੱਚ ਜਿਹੜੀਆਂ ਪਾਲਿਸੀਆਂ ਹੁੰਦੀਆਂ ਜਾਂ ਜਾਂ ਕੋਈ ਜੋ ਵੀ ਸੋਫਟਵੇਅਰ ਹੁੰਦੇ ਨੇ, ਸੋਫਟਵੇਅਰ ਬਾਰੇ ਸਾਨੂੰ ਦੱਸੋ ਜਾਂ ਤਾਂ ਕਿ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ, ਉਹ ਤੁਹਾਨੂੰ ਦੇਖ ਰਹੇ ਨੇ, ਤਾਂ ਕਿ ਉਸ ਨੌਲੇਜ ਬਾਰੇ ਜਾਣ ਸਕੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੈਕਰ ਜਿਹੜੇ ਕੀ ਆ ਉਹਨਾਂ ਦੀ ਪ੍ਰਾਈਵੇਸੀ ਹੈਕ ਨਾ ਕਰ ਸਕੇ।
ਸਰ, ਜਿਹੜੇ ਆਪਾਂ ਨੈਟਵਰਕ ਦੇ ਉੱਤੇ ਸਾਰੀਆਂ ਚੀਜ਼ਾਂ ਅੱਜ ਕੱਲ੍ਹ ਨੈਟਵਰਕ 'ਤੇ ਹੁੰਦੀਆਂ, ਇੰਟਰਨੈਟ ਹਰ ਘਰ ਦੇ ਵਿੱਚ ਲੱਗਿਆ ਹੋਇਆ, ਅਤੇ ਜਿਹੜੇ ਵੀ ਆਪਾਂ ਕੰਪਨੀ ਦਾ ਇੰਟਰਨੈਟ ਯੂਜ਼ ਕਰਦੇ ਹਾਂ ਜਾਂ ਆਪਣੇ ਘਰ 'ਚ ਜਿਹੜੇ ਵੀ ਆਪਾਂ ਡਿਵਾਈਸ ਯੂਜ਼ ਕਰਦੇ ਹਾਂ, ਉਹਨਾਂ ਦੇ ਉੱਪਰ ਆਪਾਂ ਨੂੰ ਐਂਟੀ ਹੈਕਿੰਗ ਸੋਫਟਵੇਅਰ ਜਿਹੜੇ ਹੈਗੇ ਉਹ ਇੰਸਟਾਲ ਕਰਨੇ ਚਾਹੀਦੇ ਹੈ, ਤਾਂ ਕਿ ਕੋਈ ਆਪਣੇ ਡਿਵਾਈਸਿਸ ਨੂੰ, ਇਕਵਿਪਮੈਂਟ ਨੂੰ ਹੈਕ ਕਰਕੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕਮਾਂਡ ਸਾਡੇ ਖਿਲਾਫ ਹੀ ਯੂਜ਼ ਕਰਦੇ ਹੋਏ ਨਾ ਦੇ ਸਕੇ ਜੀ।
ਹੂੰ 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 Sir, ministry ministry of defence ਵੱਲੋਂ ਇਹਨਾਂ ਨੂੰ ਸੀ ਸੀ ਟੀ ਵੀ ਉਤਾਰਨ ਦੇ ਐਲਾਨ ਦਿੱਤੇ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ? ਹੁਣ ਤੱਕ ਲੀਕੇਜ ਜਾ ਰਹੀ ਸੀਗੀ ਅਤੇ ਹੁਣ ਭਾਰਤ ਸਰਕਾਰ ਨੇ ਕਦਮ ਚੱਕਿਆ ਵਾ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਸਰਕਾਰਾਂ ਇਸ ਚੀਜ਼ ਲਈ ਬਹੁਤ ਸਿਕਿਉਰ ਨੇ।
ਹੂੰ
ਉਹਨਾਂ ਨੇ ਇਹ ਸਟੈਪ ਬਹੁਤ ਸਾਲ ਪਹਿਲਾਂ ਹੀ ਚੱਕ ਲਿੱਤੇ ਨੇ।
ਹੂੰ
ਉਹ ਜਾਣਦੇ ਨੇ ਕਿ ਆਪਣੇ ਦੇਸ਼ ਦੀ ਸਿਕਿਉਰਿਟੀ ਕਿੱਦਾਂ ਕਰਨੀ ਹੈ। ਸਾਡੀ ਆਰਮੀ, ਏਅਰ ਫੋਰਸ ਔਰ ਸਾਡੇ ਜਿੰਨੇ ਵੀ ਸਰਕਾਰੀ ਅਦਾਰੇ ਹੈ, they are so much capable.
ਹੂੰ ਹੂੰ
ਉਹ ਬਹੁਤ ਕੈਪੇਬਲ ਨੇ ਇਸ ਚੀਜ਼ ਲਈ। ਉਹ ਜਾਣਦੇ ਨੇ ਕਿ ਦੇਸ਼ ਦੀ ਸੁਰੱਖਿਆ ਕਿਸ ਤਰ੍ਹਾਂ ਕਰਨੀ ਹੈ ਔਰ ਇਹ ਸੁ ਸਿੱਖਿਆ ਦੇ ਮੱਦੇ ਮੱਦੇ ਨਜ਼ਰ ਜਿਹੜੇ ਆਪਣੇ ਘਰਾਂ 'ਚ ਵੀ ਹੈ, ਉੱਤੇ ਵੀ ਇਹ ਇੰਪਲੀਮੈਂਟ ਕਰਨੇ ਜਾ ਰਹੇ ਨੇ।
ਹੂੰ ਹੂੰ ਅਤੇ ਸਰ, ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜੀਆਂ ਉਦਯੋਗਪਤੀ ਸੀ ਸੀ ਟੀ ਵੀ ਜਿਹੜੇ ਹੈਗੇ ਨੇ, ਇਲੈਕਟ੍ਰੋਨਿਕਸ ਹੈਗੇ ਨੇ, ਉਹਨਾਂ ਨੂੰ ਹੁਣ ਵਾਧਾ ਆਏਗਾ, ਫਾਇਦਾ ਹੋਏਗਾ, ਕਿਉਂਕਿ ਲੋਕ ਜਿਹੜੇ ਕਿ ਜ਼ਿਆਦਾ China ਆਈਟਮ ਖਰੀਦਦੇ ਨੇ ਘ ਜੇਕਰ ਘੱਟ ਰੇਟ ਹੋਵੇ ਤਾਂ?
ਸਰ, ਇੱਕ ਚੀਜ਼ ਮੈਂ ਤੁਹਾਨੂੰ ਕਹਾਂਗਾ ਕਿ ਮੇਡ ਇਨ ਇੰਡੀਆ, ਇਹ ਸਾਡੇ ਪ੍ਰਧਾਨ ਮੰਤਰੀ ਜੀ ਦੀ ਇੱਕ ਯੋਜਨਾ ਲੈ ਚਲਾਈ ਗਈ ਸੀ।
ਹੂੰ
ਸਟਾਰਟਅਪਸ, ਜਿੰਨੇ ਨਵੇਂ ਲੋਕ ਨੇ ਆ ਰਹੇ ਨੇ ਬਿਜ਼ਨਸ ਦੇ ਵਿੱਚ, ਸਾਡੀ ਗੌਰਮੈਂਟ ਕਹਿੰਦੀ ਹੈ ਕਿ ਤੁਸੀਂ ਨਵੀਂ ਤੋਂ ਨਵੀਂ ਚੀਜ਼ਾਂ ਬਣਾਓ ਆਪਣੇ ਦੇਸ਼ ਦੇ ਵਿੱਚ ਔਰ ਇਸ ਤੋਂ ਦੇਸ਼ ਨੂੰ ਰੋਜ਼ਗਾਰ ਮਿਲੇਗਾ। ਜਿਹੜੇ ਸਾਡੇ ਬੱਚੇ ਨੇ, ਜਿਨ੍ਹਾਂ ਨੇ ਬਹੁਤ ਅੱਛੀ ਪੜ੍ਹਾਈ ਕੀਤੀ ਹੈ, ਉਹ ਬਾਹਰ ਨਹੀਂ ਜਾਣਗੇ।
ਹੂੰ
ਆਪਣਾ ਦੇਸ਼ ਸੁਰੱਖਿਅਤ ਰਹੇਗਾ ਔਰ ਸਾਡੇ ਘਰ ਦੇ ਪਰਿਵਾਰ ਦੇ ਬੱਚੇ ਸਾਡੇ ਕੋਲ ਹੀ ਰਹਿਣਗੇ।
ਹੂੰ ਹੂੰ ਅੱਛਾ ਸਰ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਖਤਰਾ ਜਿਹੜਾ ਕਿ ਹੁਣ ਨਹੀਂ ਮੰਡਰਾ ਰਿਹਾ, ਕਿਉਂਕਿ ਹੁਣ ਸਾਰੇ ਸੀ ਸੀ ਟੀ ਵੀ ਹਟਾ ਦਿੱਤੇ ਗਏ ਨੇ, ਅਤੇ ਜਿਹੜੇ ਜਿਨ੍ਹਾਂ ਦੇ ਘਰੇ ਲੱਗੇ ਹੋਏ ਨੇ ਉਹਨਾਂ ਨੂੰ ਕੀ ਅਵੇਅਰਨੈਸ ਦੇਣਾ ਚਾਹੋਗੇ?
ਸਰ ਦੇਖੋ, ਇੱਕ ਚੀਜ਼ ਮੈਂ ਕਹਿਣਾ ਚਾਹੂੰਗਾ ਕਿ ਤੁਸੀਂ ਆਪਣੇ ਪਾਸਵਰਡ ਵੱਧ ਤੋਂ ਵੱਧ ਚੇਂਜ ਕਰੋ, ਡੇਲੀ ਬੇਸਿਸ 'ਤੇ ਚੇਂਜ ਕਰੋ। ਕੋਸ਼ਿਸ਼ ਕਰੋ ਇੱਕ ਮਹੀਨੇ ਬਾਅਦ ਤੁਸੀਂ ਪਾਸਵਰਡ ਚੇਂਜ ਕਰ ਲਓ, ਸੋ ਹੈਕਰਸ ਨੂੰ ਇੰਨੀ ਆਸਾਨੀ ਵੀ ਨਾ ਹੋ ਕਿ ਉਹ ਤੁਹਾਨੂੰ ਤੁਹਾਨੂੰ ਸਿੱਧਾ ਟਾਰਗੇਟ ਕਰ ਸਕੇ।
ਨਹੀਂ ਨਹੀਂ, ਜੇ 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 ਪਾਸਵਰਡ ਚੇਂਜ ਕਰ ਲਾਂਗੇ ਤਾਂ ਫਿਰ ਤਾਂ ਹੈਕਰ ਦੇ ਕੋਲ ਹੀ ਹੋਊਗਾ ਪਾਸਵਰਡ ਉਹ ਜਿਹੜਾ।
ਕੁਛ ਸਮੇਂ ਲੱਗੂਗਾ ਜੀ ਉਹਨੂੰ ਦੁਬਾਰਾ ਰਿਟਰੀਵ ਕਰਨ 'ਚ।
ਅੱਛਾ।
ਇੱਕ ਅਸੀਂ ਖੁੱਲ੍ਹੀ ਚੀਜ਼ ਛੱਡੀ ਹੋਈ ਹੈ, ਇੱਕ ਅਸੀਂ ਢੱਕ ਕੇ ਰੱਖਦੇ ਹਾਂ, ਤਾਂ ਉਹਦਾ ਫਰਕ ਤਾਂ ਪੈਂਦਾ ਹੀ ਹੈ ਜੀ।
ਨਹੀਂ ਨਹੀਂ। ਹੂੰ ਨਹੀਂ ਨਹੀਂ, ਜੇ ਆਪਾਂ ਉਸ China ਦੇ ਕੈਮਰੇ ਲੱਗੇ ਹੋਣਗੇ ਤਾਂ ਉਹਨਾਂ ਨੂੰ ਤਾਂ ਪਤਾ ਲੱਗ ਹੀ ਜਾਣਾ, ਘੰਟੇ ਬਾਅਦ ਨਹੀਂ, ਅੱਧੇ ਘੰਟੇ ਬਾਅਦ ਨਹੀਂ, ਦੋ ਘੰਟੇ ਬਾਅਦ ਨਹੀਂ।
ਸਰ ਦੇਖੋ, ਜਿਹੜੀ ਚੀਜ਼ ਹੁਣ ਲੱਗ ਚੁੱਕੀ ਹੈ, ਜਦ ਸਰਕਾਰ ਦੀ ਨੌਲੇਜ 'ਚ ਆਈ ਤਾਂ ਸਰਕਾਰ ਨੇ ਉਸੇ ਟਾਈਮ ਉੱਤੇ ਐਕਸ਼ਨ ਲਿੱਤਾ ਔਰ ਬਹੁਤ ਵਧੀਆ ਐਕਸ਼ਨ ਲਿੱਤਾ।
ਹੂੰ
ਇਹ ਸਰ ਇਹ ਸਾਰਿਆਂ ਦੇ ਹਿੱਤ ਦੇ ਵਿੱਚ ਹੀ ਹੈ।
ਹੂੰ ਹੂੰ ਠੀਕ ਹੈ ਸਰ। ਕੀ ਨਾਮ ਹੈ ਤੁਹਾਡਾ?
ਆ, ਮੇਰਾ ਨਾਮ ਬਖਸ਼ੀ ਹੈ ਜੀ।
ਜੀ।
ਹਾਂਜੀ ਸਰ।
ਅੱਜ ਸਰ ਮੀਟਿੰਗ ਦੇ ਮੀਟਿੰਗ ਹੋਈ ਹੈ Association market, computer association market, ਕੀ ਫੈਸਲਾ ਲਿੱਤਾ ਗਿਆ ਹੁਣ ਤੱਕ?
ਜੀ। ਅ, ਫੈਸਲਾ ਤੇ ਮੀਟਿੰਗ ਇਸੇ ਬਾਰੇ ਹੋਈ ਹੈ ਕਿ ਜੀ China ਦੇ ਜਿਹੜੇ ਅ, ਕੈਮਰੇ ਆਉਂਦੇ ਸੀਗੇ, ਕੁਝ ਕੰਪਨੀਆਂ ਸੀਗੀਆਂ, ਵੱਡੇ ਵੱਡੇ ਜਿਹੜੇ ਬ੍ਰਾਂਡ ਸੀਗੇ China ਦੇ, ਉਹ ਸਰਕਾਰ ਕਹਿੰਦੀ ਹੈ ਕਿ ਜੀ ਇਹਦੇ 'ਚ China ਦੀ ਸਰਕਾਰ ਦੇ ਬ੍ਰੈਂਡ ਨੇ ਇੱਕ ਤਰ੍ਹਾਂ ਦੇ, China ਦੀ ਸਰਕਾਰ ਉਹਨਾਂ ਬ੍ਰੈਂਡ ਨੂੰ ਕੰਟਰੋਲ ਕਰਦੀ ਹੈ, ਅਤੇ ਉਸ ਕਰਕੇ ਚਾਈਨੀਜ਼ ਜਿਹੜੇ ਉਹ ਕੈਮਰੇ ਨੇ ਉਹਨਾਂ ਨੂੰ ਉਹਨਾਂ ਨੇ ਬੈਨ ਕਰਨ ਦੀ ਇੱਕ ਤਰ੍ਹਾਂ ਦਾ ਡਿਸੀਜਨ ਲਿੱਤਾ। ਅਤੇ ਇਸ ਕਰਕੇ ਅਸੀਂ ਮੀਟਿੰਗ ਰੱਖੀ ਸੀਗੀ ਕਿ ਬਈ ਇਹਦੇ 'ਚ ਡਿਸਕਸ ਕੀਤਾ ਜਾਏ ਕਿ ਸਾਡਾ ਜਿਹੜਾ ਫਿਊਚਰ ਹੈ ਉਹ ਕਿੱਦਾਂ ਸਿਕਿਉਰ ਹੋ ਸਕਦਾ। ਅਤੇ ਅਸੀਂ ਬਿਲਕੁਲ ਇਸ ਚੀਜ਼ ਦੀ ਪ੍ਰਸ਼ੰਸਾ ਕਰਦੇ ਹਾਂ ਮੋਦੀ ਸਰਕਾਰ ਦੀ ਕਿ ਉਹਨਾਂ ਨੇ ਡਿਸੀਜਨ ਲਿੱਤਾ।
ਹੂੰ ਸਰ, ਹੁਣ ਤੱਕ ਲੀਕੇਜ ਕਾਫੀ ਹੋ ਚੁੱਕੀ ਸੀਗੀ, ਤਾਂ ਕਾਫੀ ਸਾਰੇ ਜਵਾਨ ਸ਼ਹੀਦ ਹੋ ਗਏ ਨੇ ਇਸ ਚੱਕਰ ਦੇ ਵਿੱਚ। ਇਹ ਲੱਗਦਾ ਨਹੀਂ ਕਿਤੇ ਕਿਤੇ China ਦਾ ਹੱਥ ਲੱਗਦਾ ਵਾ?
ਹਾਂਜੀ, ਬਿਲਕੁਲ ਜੀ, ਸਰਕਾਰ ਨੂੰ ਇਹ ਪਤਾ ਲੱਗ ਗਿਆ ਸੀਗਾ ਜੀ ਕਿ ਜਿਹੜੇ ਉਹਨਾਂ ਨੇ ਕੈਮਰੇ ਬਾਰਡਰ 'ਤੇ ਲਗਾਏ ਨੇ ਅਤੇ ਉਹ ਚਾਈਨੀਜ਼ ਕੰਪਨੀਆਂ ਦੇ ਸੀਗੇ, ਜਿਹਦੇ ਕਰਕੇ ਸਾਰੀ ਇਨਫੋਰਮੇਸ਼ਨ China ਕੋਲ ਹੁੰਦੀ ਸੀ ਸਾਡੀ ਲੋਕਾਂ ਦੀ, ਅਤੇ ਜਿਹਦੇ ਕਰਕੇ ਸਾਡੇ ਲੋਕਾਂ ਨੂੰ ਬਹੁਤ ਨੁਕਸਾਨ ਹੋਇਆ, ਕਿਉਂਕਿ ਕੈਮਰਾ ਤਾਂ ਇੱਕ ਐਸੀ ਚੀਜ਼ ਹੈ ਜਿਹੜਾ ਚੌਵੀ ਘੰਟੇ ਜਾਗ ਰਿਹਾ ਅਤੇ ਉਹ ਕਦੀ ਉਹਨੇ ਨਾ ਸੋਣਾ ਨਾ ਕਦੀ ਕੁਛ ਕਰਨਾ, ਅਤੇ ਹਰ ਮੌਸਮ ਦੇ ਵਿੱਚ ਚੱਲਦਾ, ਚਾਹੇ ਬਰਫ਼ ਹੋਵੇ, ਚਾਹੇ ਗਰਮੀ ਹੋਵੇ, ਚਾਹੇ ਧੁੱਪ ਹੋਵੇ, ਛਾਂ ਹੋਵੇ।
ਹੂੰ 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 ਹੂੰ
ਅਤੇ ਉਸ ਕਰਕੇ ਡਾਟਾ ਜਿਹੜਾ ਉਹ ਬਹੁਤ ਜ਼ਿਆਦਾ ਲੀਕ ਹੋਇਆ ਇੰਡੀਅਨ ਗੌਰਮੈਂਟ ਤੋਂ, ਅਤੇ ਇਸ ਕਰਕੇ ਮੋਦੀ ਸਰਕਾਰ ਨੇ ਡਿਸੀਜਨ ਲਿੱਤਾ ਅਤੇ ਬਹੁਤ ਵਧੀਆ ਡਿਸੀਜਨ ਲਿੱਤਾ ਕਿ ਉਹਨਾਂ ਨੇ China ਦੀ ਜਿਹੜੀ ਕੰਪਨੀਆਂ ਨੂੰ ਇੱਕ ਤਰ੍ਹਾਂ ਦਾ ਬੈਨ ਕਰਨ ਦਾ ਡਿਸੀਜਨ ਲਿੱਤਾ।
ਸਰ ਸਰ ਤੁਸੀਂ ਵਪਾਰੀ ਹੋ, ਸੀ ਸੀ ਟੀ ਵੀ ਇਲੈਕਟ੍ਰੋਨਿਕਸ ਦੇ ਸੀ ਸੀ ਟੀ ਵੀ ਵੀ ਸੇਲ ਕਰਦੇ ਹੋ, ਅਤੇ ਕਿਸ ਤਰ੍ਹਾਂ ਦਾ ਗਾਹਕ ਤੁਹਾਡੇ ਕੋਲ ਮੰਗਦਾ? ਕਿਉਂਕਿ ਗਾਹਕ ਅਕਸਰ ਹੀ ਦੇਖਦਾ ਵਾ ਕਿ ਮੈਂ ਘੱਟ ਪ੍ਰਾਈਸ 'ਤੇ ਲੈ ਲਵਾਂ, ਘੱਟ ਚੀਜ਼ ਲੈ ਲਵਾਂ, ਸਸਤੀ ਚੀਜ਼ ਲੈ ਲਵਾਂ ਉਹ।
ਗਾਹਕ ਦੇਖੋ, ਗਾਹਕ ਤਾਂ ਗਾਹਕ ਨੂੰ ਤਾਂ ਬ੍ਰੈਂਡ ਹੀ ਦੋ ਪਤਾ ਹੁੰਦੇ ਆ ਜੀ, China ਦੇ ਦੋ ਬ੍ਰੈਂਡ ਪਤਾ ਨੇ, ਤਿੰਨ ਬ੍ਰੈਂਡ ਪਤਾ ਨੇ, ਅਤੇ ਉਸ ਉਹੀ ਆ ਕੇ ਮੰਗਦੇ ਆ ਜੀ।
ਹੂੰ ਹੂੰ
ਅਤੇ ਅਸੀਂ ਉਹਨਾਂ ਨੂੰ ਕਹੀਦਾ ਕਿ ਬਈ ਕਿ ਬਈ ਤੁਸੀਂ ਇਹ ਬ੍ਰੈਂਡ ਨੂੰ ਨਾ ਲਓ, ਤੁਸੀਂ ਜਿਹੜੇ ਲੋਕਲ ਬ੍ਰੈਂਡ ਹੈਗੇ ਆ, ਅਸੀਂ ਮੇਡ ਇਨ ਇੰਡੀਆ ਵਾਲੇ ਜਿਹੜੇ ਬ੍ਰੈਂਡ ਹੈ, ਤੁਸੀਂ ਉਹਨਾਂ ਨੂੰ ਲਓ, ਤਾਂ ਕਿ ਉਹਨਾਂ ਦੀ ਕੁਆਲਿਟੀ ਵੀ ਬਹੁਤ ਵਧੀਆ ਅਤੇ ਪ੍ਰਾਈਸ ਵੀ ਬਹੁਤ ਵਧੀਆ ਅਤੇ ਸਾਨੂੰ ਸਰਵਿਸ ਦਾ ਵੀ ਕੋਈ ਇਸ਼ੂ ਨਹੀਂ ਹੈ, ਕਿਉਂਕਿ ਅਸੀਂ ਲੋਕਲ ਬੈਠੇ ਹਾਂ।
ਹੂੰ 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 ਹੂੰ
ਅਤੇ ਅਸੀਂ ਤਾਂ ਸਰਕਾਰ ਦੀ ਸਰਾਹਨਾ ਹੀ ਕਰਦੇ ਹਾਂ ਕਿ ਜੀ ਉਹਨਾਂ ਨੇ ਬਹੁਤ ਵਧੀਆ ਡਿਸੀਜਨ ਲਿੱਤਾ।
ਸਰ ਸਰ ਕਿਸ ਤਰ੍ਹਾਂ ਦੇਖਦੇ ਹੋ ਕਿ ਸਾਈਬਰ ਠੱਗੀ ਦਾ ਸ਼ਿਕਾਰ ਇਹੀ ਕਾਰਨ ਹੈ?
ਸਾਈਬਰ ਠੱਗੀ ਦਾ ਬਹੁਤ ਵੱਡਾ ਇੱਕ ਰੀਜ਼ਨ ਹੋ ਸਕਦਾ ਹੈ ਜੀ। ਸੀ ਸੀ ਟੀ ਵੀ ਕੈਮਰੇ ਦੇ ਥਰੂ ਸਾਈਬਰ ਕ੍ਰਾਈਮ ਬਹੁਤ ਵੱਡਾ, ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ ਕਿ ਬਈ ਇਹਦੇ ਨਾਲ ਉਹਦਾ ਬਹੁਤ ਵੱਡਾ ਹੱਥ ਹੋ ਸਕਦਾ।
ਹੂੰ ਹੂੰ ਸਰ, ਲੱਗਦਾ ਨਹੀਂ ਕਿਤੇ ਨਾ ਕਿਤੇ ਇੱਕ ਜਿਵੇਂ ਕਿ ਇੱਕ ਪਰਸਨ ਕੋਈ ਕਾਲ ਕਰਦਾ ਵਾ ਜਾਂ ਕੋਈ ਕੈਮਰੇ ਅੰਡਰ ਬੈਠਾ, ਜਿਵੇਂ ਹੁਣ ਅਸੀਂ ਇੱਕ ਇਸੇ ਰੂਮ ਦੇ ਵਿੱਚ ਕੈਮਰਾ ਲੱਗਿਆ, ਅਸੀਂ ਕੋਈ ਮੁੱਦੇ 'ਤੇ ਗੱਲ ਕਰ ਰਹੇ ਹਾਂ, ਜੇਕਰ ਕੋਈ ਵਾਈਫਾਈ ਪਾਸਵਰਡ ਜਾਂ ਕੋਈ ਵੀ ਡਿਸਕਸ਼ਨ ਹੋ ਰਹੀ ਹੈ ਸਰਕਾਰ ਦੇ ਤਹਿਤ ਜਾਂ ਕੁਛ ਵੀ, ਇਹ ਲੀਕੇਜ ਹੋ ਰਹੀ ਹੈ, ਇਹ ਲੀਕੇਜ ਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ?
ਹਾਂਜੀ। ਦੇਖੋ ਜੀ, ਜਿਹੜਾ China ਦੇ ਜਿਹੜੇ ਕੈਮਰੇ ਨੇ ਨਾ ਜੀ, ਉਹਨਾਂ ਦੇ ਵਿੱਚ China ਕੋਲ ਤਾਂ ਬਹੁਤ ਡਿਵੈਲਪਡ ਸੋਫਟਵੇਅਰ ਨੇ, ਜਿਹਦੇ 'ਚ ਉਹ ਫੇਸ ਵੀ ਰੈਕੋਗਨਾਈਜ਼ ਕਰ ਲੈਂਦੇ ਆ।
ਹੂੰ
ਫੇਸ ਰੈਕੋਗਨਾਈਜੇਸ਼ਨ ਵਾਲੇ ਉਹਨਾਂ ਕੋਲ ਸੋਫਟਵੇਅਰ ਨੇ, ਉਹ ਬੰਦੇ ਦੀ ਟਰੈਕਿੰਗ ਵੀ ਕਰ ਲੈਂਦੇ ਨੇ ਕਿ ਬੰਦਾ ਕਿੱਥੋਂ ਨਿਕਲਿਆ, ਕਿੱਥੇ ਗਿਆ ਮਾਰਕੀਟ 'ਚ।
ਹੂੰ
ਫਿਰ ਉਸ ਕੈਮਰੇ ਨੂੰ ਫਿਰ ਡਿਟੈਕਟ ਕਰਦੇ ਨੇ ਅਤੇ ਉਹਦੇ 'ਚ ਉਹ ਡਾਟਾ ਦੀ ਮੂਵਮੈਂਟ ਵੀ ਕੱਢ ਲੈਂਦੇ ਨੇ ਕਿ ਵੀ ਬੰਦਾ ਕਿੱਥੇ ਕਿੱਥੇ ਮੂਵ ਕਰ ਰਿਹਾ।
ਹੂੰ ਹੂੰ ਹੂੰ। ਅੱਛਾ ਸਰ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਤੁਸੀਂ ਕਿਹਾ ਸੀ ਨਾ ਕਿ ਪਾਸਵਰਡ ਜਿਹੜੀ ਹੈ ਬਦਲ ਲਓ ਅਤੇ ਫਿਰ ਉਸ ਤੋਂ ਬਾਅਦ ਹੈਕਰ ਨੂੰ ਟਾਈਮ ਲੱਗਦਾ ਹੈਕਰ ਨੂੰ। ਇੱਦਾਂ ਦਾ ਐਸ ਬੀ I ਦੇ ਵਿੱਚ ਵੀ ਕੈਮਰੇ ਲੱਗੇ ਹੋਏ ਆ, ਉਹਨਾਂ ਨੂੰ ਵੀ ਹਟਵਾਉਣਾ ਚਾਹੀਦਾ ਵਾ ਸਰਕਾਰਾਂ ਨੂੰ, ਅਤੇ ਜ ਜਿਹੜੇ ਸਾਡੇ ਅਕਾਊਂਟ ਹੋਲਡਰ ਹੈ, ਬੈਂਕਰ ਹੈ ਜਾਂ ਉਹਦੇ ਵਿੱਚ ਬੈਲੈਂਸ ਪਿਆ, ਉਹ ਵੀ ਹੈਕ ਕਰ ਸਕਦੇ ਨੇ ਕੱਲ੍ਹ ਨੂੰ ਤੇ।
ਸਰ ਦੇਖੋ, ਇੱਕ ਚੀਜ਼ ਹੈ ਇਹਦੇ ਵਿੱਚ ਮੈਂ ਕਹਿਣਾ ਚਾਹੂੰਗਾ, ਜਿੱਦਾਂ ਜਿੱਦਾਂ ਲੋਕਾਂ ਨੂੰ ਪਤਾ ਲੱਗਦਾ, ਉਹ ਆਪਣੇ ਪੱਧਰ 'ਤੇ ਵੀ ਇਹ ਚੀਜ਼ਾਂ ਨੂੰ ਬਹੁਤ ਇੰਪਲੀਮੈਂਟ ਕਰਦੇ ਨੇ।
ਹੂੰ ਹੂੰ
ਜਿੱਦਾਂ ਕਹਿੰਦੇ ਫਾਇਰਵਾਲਸ ਲਗਾ ਲੈਂਦੇ ਨੇ, ਜਿੱਦਾਂ ਕੋਈ ਵੀ ਬੰਦਾ ਉਸ ਤੁਹਾਡੇ ਸਿਸਟਮ ਦੇ ਵਿੱਚ ਨਾ ਵੜ ਸਕੇ, ਔਰ ਬਹੁਤ ਸਾਰੀ ਇੱਦਾਂ ਡਿਵਾਈਸਿਸ ਹੈ ਜਿਹਦੇ ਥਰੂ ਤੁਸੀਂ ਇਹ ਚੀਜ਼ ਨੂੰ ਰੋਕ ਵੀ ਸਕਦੇ ਹੋ।
ਹੂੰ ਹੂੰ ਹੂੰ
ਕੈਮਰਾ ਇੱਕ ਇਸ ਤਰ੍ਹਾਂ ਚੀਜ਼ ਹੈ ਕਿ ਤੁਸੀਂ ਇਹਨੂੰ ਫਿਲਹਾਲ ਦੇ ਤੌਰ 'ਤੇ ਤਾਂ ਅਸੀਂ ਕੁਛ ਨਹੀਂ ਕਹਿ ਸਕਦੇ ਜਦ ਤੱਕ ਨਵੀਂ ਗਾਈਡਲਾਈਨ ਸਾਨੂੰ ਐਗਜੈਕਟ ਸਿਚੁਏਸ਼ਨ ਦਾ ਨਹੀਂ ਪਤਾ ਲੱਗ ਜਾਂਦਾ, ਬਟ ਮੈਨੂੰ ਉਮੀਦ ਹੈ ਕਿ ਇਸ ਤੋਂ ਬਹੁਤ ਸਾਰੀ ਚੀਜ਼ਾਂ ਦੀ ਬੱਚਤ ਹੋਏਗੀ, ਖਾਸ ਕਰ ਸਾਈਬਰ ਅਟੈਕਸ ਔਰ ਔਰ ਚੀਜ਼ਾਂ ਦੀ ਪ੍ਰਾਈਵੇਸੀ ਦੀ।
ਹੂੰ ਠੀਕ ਹੈ। ਹੂੰ, ਅੱਛਾ ਗੌਰਵ ਜੀ, ਲਾਸਟ ਸੁਨੇਹਾ ਕੀ ਦੇਣਾ ਚਾਹੋਗੇ? ਕਿਉਂਕਿ ਇਲੈਕਟ੍ਰੋਨਿਕਸ ਹੁਣ ਅੱਗੇ ਨਵੀਆਂ ਇੰਡੀਅਨ ਬ੍ਰੈਂਡਸ ਆਉਣਗੇ ਹੈ ਨਾ, China ਤੋਂ ਬੈਨ, ਕਿਉਂਕਿ ਪਿੱਛੇ ਵੀ ਪਬਜੀ ਵਗੈਰਾ ਬਹੁਤ ਚੱਲੀ ਸੀ, China ਦੀ ਆਈਟਮਾਂ ਬਹੁਤ ਚੱਲੀਆਂ ਸੀਗੀਆਂ, ਉਹਨੂੰ ਬੈਨ ਕਰਤਾ ਗਿਆ, ਥੰਮ ਪਾਈ ਗਈ ਹੈ, ਅਤੇ ਹੁਣ ਕਿਸ ਤਰ੍ਹਾਂ ਠੱਲ੍ਹ ਪਾਈ ਜਾਵੇ ਇਸ China ਦੇ ਬ੍ਰੈਂਡ ਨੂੰ, ਕਿਉਂਕਿ ਅਕਸਰ ਹੀ ਹੁਣ ਵੀ ਬਹੁਤ ਕੁਛ ਵਿਕਦਾ ਪਿਆ।
ਮੈਂ ਇਹੀ ਸੁਨੇਹਾ ਦੇਣਾ ਚਾਹੂੰਗਾ ਜੀ ਵੀ ਆਪਣੀ ਸੁਰੱਖਿਆ ਦੀ ਜ਼ਿੰਮੇਵਾਰੀ ਸਾਡੀ ਆਪਣੀ ਹੈ ਅਤੇ ਉਹਨੂੰ ਧਿਆਨ 'ਚ ਰੱਖਦੇ ਹੋਏ ਸਾਨੂੰ ਇੰਡੀਅਨ ਬ੍ਰੈਂਡਸ ਗੌਰਮੈਂਟ ਦੇ ਕਹੇ ਅਨੁਸਾਰ ਲੈਣੇ ਚਾਹੀਦੇ ਹੈ, ਤਾਂ ਕਿ ਜਿੰਨੀ ਵੀ ਨਵੀਂ ਇੰਸਟਾਲੇਸ਼ਨ ਹੋਵੇ ਇੰਡੀਅਨ ਬ੍ਰੈਂਡਸ ਹੀ ਕਰਵਾਉਣੀ ਚਾਹੀਦੀ ਹੈ, ਤਾਂ ਕਿ ਸਾਡੀ ਸੁਰੱਖਿਆ ਨਾਲ ਕੋਈ ਖਿਲਵਾੜ ਨਾ ਕਰ ਸਕੇ ਅਤੇ ਸਾਡਾ ਦੇਸ਼ ਔਰ ਪਰਿਵਾਰ ਸਾਡੇ ਸੁਰੱਖਿਅਤ ਰਹਿਣ, ਸਾਡੇ ਵਪਾਰ ਸੁਰੱਖਿਅਤ ਰਹਿਣ।
ਹੂੰ ਹੂੰ ਠੀਕ ਹੈ ਜੀ, ਬਹੁਤ ਬਹੁਤ thank you sir ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਅ, ਸਾਡੇ ਨਾਲ ਸੀਗੇ ਕੰਪਿਊਟਰ ਐਸੋਸੀਏਸ਼ਨ ਮਾਰਕੀਟ, ਜਿਨ੍ਹਾਂ ਨੇ ਅੱਜ ਮੀਟਿੰਗ ਕਰਕੇ ਲੋਕਾਂ ਨੂੰ ਸੁਨੇਹਾ ਦਿੱਤਾ, ਜਿੱਥੇ ਕਿ China ਲਗਾਤਾਰ ਸਾਡੇ ਭਾਰਤ ਦੇ ਸਿਸਟਮ 'ਤੇ ਨਿਗਰਾਨੀ ਰੱਖ ਰਹੇ ਤੇ ਸਾਡੀ ਲੀਕੇਜ ਜਿਹੜੀ ਕੀ ਹੈ ਲਗਾਤਾਰ ਹੋ ਰਹੀ ਸੀਗੀ। ਇਸ ਦੇ ਉੱਤੇ ਤਹਿਤ ਭਾਰਤ ਨੂੰ ਜਦੋਂ ਇਹ ਇਤਲਾਹ ਮਿਲੀ, ਇਤਲਾਹ ਤੋਂ ਬਾਅਦ ਮਿਨਿਸਟਰ ਆਫ ਡਿਫੈਂਸ ਦੇ ਜਿਹੜੇ ਵੀ ਸਰਕਾਰੀ ਅ, ਉਹ ਘ- ਘਰਾਣੇ ਨੇ, ਉਹਨਾਂ ਦੇ ਵਿੱਚ ਜਿਹੜਾ ਕਿ ਸੀ ਸੀ ਟੀ ਵੀ ਕੈਮਰੇ ਲੱਗੇ ਸੀਗੇ, ਵੱਡੀ ਵੱਡੀ ਕੰਪਨੀਆਂ ਜਿਨ੍ਹਾਂ ਜਿਨ੍ਹਾਂ ਦੇ ਨਾਲ ਤਾਲੁਕ ਸੀ China ਦੇ ਨਾਲ, ਉਸ ਨੂੰ ਬਦਲ ਦਿੱਤੇ ਗਏ ਨੇ, ਤਾਂ ਕਿ ਹੁਣ ਹੁਣ ਜੇਕਰ ਤੁਹਾਡੇ ਵੀ ਘਰਾਂ ਦੇ ਵਿੱਚ China ਦੇ ਕੈਮਰੇ ਲੱਗੇ ਹੋਏ ਨੇ ਤਾਂ ਤੁਸੀਂ ਵੀ ਲ- ਜਲਦ ਤੋਂ ਜਲਦ ਬਦਲ ਲਓ, ਕਿਉਂਕਿ ਤੁਹਾਡੀ ਵੀ ਪ੍ਰਾਈਵੇਸੀ ਕਦੇ ਨਾ ਕਦੇ ਕਿਸੇ ਸਮੇਂ ਦੇ ਵਿੱਚ ਵੀ ਲੀਕ ਹੋ ਸਕਦੀ ਹੈ। ਜੁੜੇ ਰਹੋ Ludhiana Live ਦੇ ਨਾਲ, ਯੂਐਮ ਰਿਪੋਰਟ। ਧੰਨਵਾਦ।